ਚਾਚਾ ਮੈਂ ਮਰ ਜੂ, ਜਾ ਮੇਰੇ ਬਾਪੂ ਨੂੰ ਪੁੱਛ ਕੇ ਆ।
ਇਹ ਤਾਂ ਮੇਰਾ ਸਾਲਾ ਹਲਕਿਆ ਪਿਆ।
ਉਹ ਆ ਯਾਰ, ਪੁੱਛ ਕੇ ਆਈਏ ਯਾਰ।
ਉਹ ਕਹਿੰਦਾ ਘਰੇ ਕਿੱਥੇ ਆ ਯਾਰ? ਉਹ
ਹਾਏ
ਘਰੇ ਨਹੀਂਗਾ।
ਘਰੇ ਹੈ ਨਹੀਂਗਾ।
ਮੇਰਾ ਵਿਆਹ ਕਰਾ ਦੋ, ਮੈਂ ਲੁੱਟਿਆ ਜਾਊ।
ਚੱਲ ਅੱਜ ਮੈਂ
ਅਸੀਂ ਤਾਂ ਸੀਰੀ ਸੱਪੇ ਬੰਦੇ ਆ, ਠੀਕ ਹੈ ਨਾ?
ਵਿਆਹ ਤੇ ਕਰਾਓ, ਉੱਡ ਜੂ ਕਿਸੇ ਪਾਸੇ ਲੈ ਜਾਣਗੇ।
ਤੇ ਤੂੰ ਪਹਿਲਾਂ ਹੀ ਲੈ ਕੇ ਉੱਡ ਜਾ, ਬਾਅਦ ਚ ਅਸੀਂ ਤੇਰੇ ਪਿਓ ਨੂੰ ਸਮਝਾ ਦਿਆਂਗੇ।
ਭੱਜ ਜਾ ਫਿਰ। ਹਾਂ
ਉਹ ਫੇਰ ਤੁਸੀਂ ਮੈਨੂੰ ਐ ਮਿਹਣੇ ਮਾਰਨੇ ਵੀ ਤੂੰ ਕੰਜਰਾ ਸਾਡੇ ਕੋਲ ਗੱਲ ਤੇ ਕਰਦਾ ਕਿ ਨਾ ਕਰਤੂਤ ਕਰਨ ਤੋਂ ਪਹਿਲਾਂ। ਯਾਰ ਜੇ ਮੇਰਾ ਉਧਰ ਵਿਆਹ ਨਾ ਹੋਇਆ ਮੈਂ ਤਾਂ ਮਰ ਜੂਗਾ।
ਹੈਂ, ਮਰ ਜਾਏਗਾ, ਐਵੇਂ ਮਰ ਜਾਏਗਾ ਤੂੰ।
ਪਹਿਲਾਂ ਤਾਂ ਗੱਲ ਸੁਣਾ ਬਈ, ਸਾਡੇ ਕੋਲੇ ਰੋਜ਼ ਹੈ ਨਾ, ਸਾਡੇ ਕੋਲੇ ਗੱਲ ਕਰਨਾ ਬੰਦਿਆਂ ਵਾਲੀ।
ਹਾਂ, ਰੋਣਾ ਸਾਡੇ ਕੋਲੇ ਤੂੰ।
ਲਾਲਚੀ ਬੰਦੇ ਯਾਰ, ਐਡੇ ਲਾਲਚੀ ਬੰਦੇ ਤੁਸੀਂ ਮੈਂ
ਹਾਂ ਹਾਂ
ਲਾਲਚੀ ਬੰਦੇ ਨਹੀਂ ਹੁਣ ਭਰਾ ਭਰਾ ਲੈ ਦਸ ਯਾਰ।
ਤਾਂ ਪਹਿਲੀ ਵਾਰੀ ਵੇਖੇ ਯਾਰ। ਚਾਲੀ ਸਾਲ ਹੋ ਗਏ ਸਾਡੇ ਘਰ ਦਾ ਲੂਣ ਖਾਂਦਿਆਂ ਨੂੰ ਤੇ ਹਜੇ ਕਹਿੰਦੇ ਮੈਂ ਚਾਹ ਪਾਣੀ ਜੋਗਾ ਕਰਦੀ ਸਾਨੂੰ। ਹੱਦ ਹੋ ਗਈ, ਇੱਕ ਨਿੱਕਾ ਜਿਹਾ ਕੰਮ ਕਹਿਤਾ।
ਤੇ ਉਹ ਲੂਣ ਖਾਣੇ ਤਾਂ ਤੁਹਾਡੇ ਘਰ ਦਾ ਲੂਣ ਖਾਣਾ ਤਾਂ ਸਾਲੇ ਹੁਣ ਡਾਂਗਾਂ ਤਾਂ ਨਹੀਂ ਖਾਣੀਆਂ ਤੁਹਾਡੇ ਬੁੜੇ ਤੋਂ।
ਹਾਂ,
ਜਾਣਾ ਕਿੱਥੇ ਹੁਣ? ਇੱਥੇ ਹੀ ਬਹਿ ਜਾਂਗੇ।
ਇੱਥੇ ਕਿੱਥੇ ਭਾਵੇਂ ਮੱਛਰ ਖਾ ਜਾਊਗਾ।
ਦਹੀਂ ਖਾਦਾ ਗਾ ਮੱਛਰ ਨਾ ਕਿਤੇ,
ਖਾਂਦਾ ਕਿਉਂ ਨਹੀਂ? ਦੋ ਘੰਟੇ ਸੌਣਾਂਗੇ ਘਰੇ।
ਉਹ ਦਹੀਂ ਖਾਦਾ ਗਾ ਮੱਛਰ।
ਹਾਂ, ਮਾਰੀ ਜਾਂਦਾ ਐਵੇਂ, ਮਾਰੀ ਨਹੀਂ ਜਾਂਦਾ। ਚੱਲ ਤੁਰ, ਚੱਲ ਚੱਲ,
ਓਏ ਇੱਥੇ ਹੀ ਬਹਿ ਜਾ ਸਾਲਿਆ, ਉੱਥੇ ਕਿੱਥੇ ਜਾਵਾਂਗੇ?
ਇੱਥੇ ਸਾਹਮਣੇ ਬਹਿ ਗਏ।
ਫਿਰ ਘਰੇ ਫੇਰ ਲਾ ਲੈਣਗੀਆਂ ਕੋਈ ਨਾ ਕੋਈ ਕੰਮ, ਉਹਨਾਂ ਨੇ ਤਾਂ ਕਹੀ ਦੇਣਾ ਦਾਣਾ ਲਾ ਦਿਓ।
ਚੱਲ ਚੱਲ ਬਹਿ ਜਾ ਫਿਰ।
ਬਹਿ ਜਾ ਇੱਥੇ,
ਗੱਲ ਸਹੀ ਆ, ਚੁੰਬੜੀ ਜਾਣਗੇ ਜਾਂਦਿਆਂ ਨੂੰ।
ਇੱਥੇ ਹੀ ਸੌ ਜਾਂਦੇ।
ਹਾਂ, ਇੱਥੇ ਬਹਿ ਜਾ,
ਮੇਰੇ ਸਾਲੇ ਚਾਹ ਚੂ ਲੈ ਕੇ ਵੀ ਨਹੀਂ ਆਏ ਮੇਰੇ ਸਾਲੇ।
ਆ ਜਾਣਗੇ। ਤਾਂ ਸਵੇਰੇ ਤੂੰ ਵੀ ਨਹੀਂ ਆਉਣਾ ਕੰਮ ਤੇ, ਤੇ ਮੈਂ ਵੀ ਨਹੀਂ ਆਉਣਾ।
ਮੈਂ ਤਾਂ ਬਾਈ ਤਿੰਨ ਦਿਨ ਲਾਉਣੇ ਆ, ਤਿੰਨਾਂ ਦਿਨਾਂ ਬਾਅਦ ਆਪਾਂ ਫਤਿਹ ਬੁਲਾ ਦੇਣੀ ਆ ਇਹਨਾਂ ਨੂੰ।
ਹਾਂ, ਤੇ ਬਸ ਤੇਰੇ ਨਾਲ ਹੀ ਤਿੰਨ ਦਿਨ ਮੈਂ ਲਾ ਦੂੰਗਾ।
ਕਿੰਨੇ ਪੈਸੇ ਗਏ ਆ ਤੇਰੇ ਬੰਨੇ?
ਮੇਰੇ ਨੇ ਕਿਹਾ ਵੀਹ ਹਜ਼ਾਰ ਰੁਪਈਆ ਸਾਰਾ ਇਹਨਾਂ ਦਾ।
ਦੱਸ ਫਿਰ,
ਹਾਂ,
ਕਰਦੇ ਖਾਤਾ ਸਾਫ ਫਿਰ।
ਚੱਕ ਲਈਏ ਤੇ ਫਿਰ ਬਸ ਚੱਕਦਾ ਫਿਰ।
ਯਾਰ ਕਾਲੇ ਗੱਲ ਸੁਣ, ਹੁਣ ਆਪਾਂ ਆਪ ਹੀ ਬੈਠੇ ਆ, ਆਪਣੇ ਕੋਲੇ ਕਿਹੜਾ ਕੋਈ ਹੈਗਾ ਯਾਰ।
ਹਾਂ ਹਾਂ ਹਾਂ,
ਆਪਣੇ ਬੰਦੇ ਯਾਰ ਵਿਆਹ ਕਰਾ ਕੇ ਸਹੁਰੀ ਕਿਉਂ ਰਹਿੰਦੇ ਆ ਯਾਰ?
ਉਹ ਬਈ ਹੁਣ ਸਹੁਰੇ ਕੋਲ ਵੀ ਰਹਿਣਾ ਹੁੰਦਾ, ਇਹ ਤਾਂ ਜੱਟ ਖੜਿਆ ਨਹੀਂ ਛੱਡਦਾ, ਫਿਰ ਚਾਰ ਦਿਨ ਸਾਹ ਆ ਜਾਂਦਾ।
ਨਹੀਂ ਯਾਰ, ਨਹੀਂ ਯਾਰ, ਨਹੀਂ। ਮੈਂ ਤਾਂ ਹੋਰ ਸੁਣਿਆ, ਕਹਿੰਦਾ ਵੀ ਜੇ ਆਪਣਾ ਬੰਦਾ ਵਿਆਹ ਤੋਂ ਬਾਅਦ ਨਾ ਸਹੁਰੀ ਰਵੇ ਤਾਂ ਉਹਦੇ ਪਾਂ ਪੈ ਜਾਂਦੀ ਹੈ, ਜਿਵੇਂ ਜਿਵੇਂ ਤੇਰੇ ਪਈ ਸੀ।
ਹਾਂ, ਪੈ ਪੈ ਜਾਂਦੀ ਹੈ। ਮੇਰੇ ਤਾਂ ਪਈ ਖੜੀ, ਹੁਣ ਤੇਰੇ ਵੀ ਪੈ ਗਈ, ਨਾਲ ਤੇਰੇ ਵੀ ਪਾ ਦਿੱਤੀ ਅਗਲੇ ਨੇ। ਤੂੰ ਵੀ ਰਹਿਣ ਲੱਗ ਗਿਆ ਮੇਰੀ ਰੀਸ ਨਾਲ।
ਨਹੀਂ, ਮੈਂ ਤਾਂ ਨਹੀਂ ਰਿਹਾ ਗਾ।
ਬਹੁਤ ਵਾਰੀ ਰਿਹਾ ਮੈਂ, ਰਿਹਾ ਕਿਉਂ ਨੀ? ਜਦੋਂ ਪੁੱਛਦਾ ਮੈਂ ਸਹੁਰੀ ਚੱਲੇ ਆ, ਸਹੁਰੀ ਚੱਲੇ ਆ।
ਨਹੀਂ।
ਨਹੀਂ ਕਿਉਂ ਨਹੀਂ? ਜਦੋਂ ਭਰਜਾਈ ਨੂੰ ਪੁੱਛੀਦਾ ਘਰੇ ਕਿੱਥੇ ਗਿਆ, ਸਹੁਰੀ ਗਿਆ।
ਉਹ ਚਾਚਾ ਓਏ ਓਏ ਆ ਗਿਆ ਘਰ ਦਾ ਸਹੁਰੀ।
ਇੱਕ ਉਹਦਾ ਪੜਾ ਜਾਂਦਾ ਜਿਹੜਾ, ਉਹ ਰਾਣੀ ਖਾਂਦਾ ਸਾਲਾ ਬਣਿਆ ਰਹਿੰਦਾ।
ਆ ਆ ਆਉਂਦਾ ਜਿਹੜਾ
ਹਾਂ, ਬੁਲਟ ਤੇ ਰੱਖ ਲੈ ਪਾਸੇ ਤੇ ਤੁਰਿਆ ਫਿਰਦਾ ਸਰਦਾਰ ਬਣ ਕੇ।
ਜਿਹਦੀ ਬੁਲਟ ਤੇ ਪਿੱਠ ਲੱਗ ਗਈ ਨਾ, ਉਹ ਉਹਦੀ ਥੱਲੇ ਔਖੀ ਲੈਂਦੀ ਹੈ।
ਹਾਂ, ਇਹ ਤਾਂ ਦਿਸੀ ਜਾਂਦਾ ਤੇ ਆਪਣੀ ਸਿਰ ਦਿਹਾੜੀ ਮੂੰਹ ਨਹੀਂ ਲੱਗਦੀ।
ਹੈਂ, ਚੱਲ ਚੱਲ ਗਈ ਯਾਰ ਤੂੰ
ਚੱਲ ਚੱਲ ਚੱਲੀਏ
ਭੈਣ ਦਾ ਹੀ ਚੱਕਾ ਖੜੇ ਹੋ ਗਏ।
ਬਸ। ਮੈਂ ਤਾਂ ਦੁੰਬੜੀ ਹੁਣ ਤੁਰੇ ਫਿਰਨ ਦੇ ਇਹਨਾਂ ਨੂੰ।
ਹੋਰ
ਸਬਰੀ ਸਬਰੀ ਵਜੂੰਗਾ, ਉਦੋਂ ਵੀ ਕਹਾਂ ਜਾ ਵੜੂੰ, ਅਗਲੇ ਪਿੰਡ ਜਾ ਵੜੂੰ।
ਕਿੱਥੇ ਮਰਜੀ ਜਾ ਵੜੀ, ਬਸ ਸੌਰੀ ਵੱਜੀ ਤੁਰੇ ਫਿਰਨ।
ਹਾਂ ਬਸ ਸਹੀ ਹੈ।
ਹੋਰ
ਮੈਂ ਨਾ ਮਾੜਾ ਜਿਹਾ ਖੇਤ ਆਇਆ ਸੀ ਯਾਰ, ਬਾਅਦ ਚ ਗੱਲ ਕਰ।
ਇਹ ਫਿਰ ਡਰਾਇਆ ਜਿਵੇਂ ਟਾਈਫਾਇਡ ਹੋਇਆ ਹੁੰਦਾ ਇਹਨੂੰ।
ਮੈਂ ਫਿਰ ਬਾਅਦ ਚ ਗੱਲ ਕਰਦਾ ਹਾਂ ਪੁੱਤ। ਚੰਗਾ ਫਿਰ ਰੋਟੀ ਖਾ ਲਈ, ਚੰਗਾ ਪਰ ਧਿਆਨ ਨਾਲ, ਠੀਕ ਹੈ?
ਇਹ ਸ਼ੁਰੂ ਕਰਾਈ ਜਾਂਦਾ ਗੁਲਗੁਲੇ।
ਹਾਂ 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 ਹਾਂ, ਬਸ ਰੋਟੀ ਖਾ ਲਈ, ਠੀਕ ਹੈ? ਮੈਂ ਕਰਦਾ ਗੱਲ ਫਿਰ। ਓਕੇ ਪੁੱਤ, ਬਾਏ।
ਇਹਨੂੰ ਆਖੀ ਜਾਂਦਾ ਰੋਟੀ ਖਾ ਲਾ।
ਹੋਰ ਵੀ ਚਾਚਾ ਕੀ ਹਾਲ ਚਾਲ ਹੈ?
ਉਹ ਠੀਕ ਆ ਸ਼ੇਰਾ, ਠੀਕ ਆ, ਠੀਕ ਆ, ਠੀਕ ਆ।
ਗੱਲ ਮੈਨੂੰ ਮਾੜਾ ਜਿਹਾ ਬਹਿ ਤਾਂ ਲੈਣ ਦੇ ਇੱਥੇ।
ਹਾਂ, ਕੀ ਗੱਲ ਹੋ ਗਈ?
ਵਾਹਰੂ,
ਗੱਲ ਚਾਚਾ ਇਹ ਕੁੜੀ ਹੈਗੀ ਇੱਥੋਂ ਨਾਲ ਦੇ ਪਿੰਡ ਦੀ ਆਪਣੇ।
ਹਾਂ, ਹੈਂ?
ਐ ਕੀ ਕਦੇ ਕੁੜੀ ਦਾ ਨਾਂ ਪਹਿਲੀ ਵਾਰ ਸੁਣਿਆ?
ਉਹ ਗੱਲ ਤਾਂ ਸੁਣ ਲੈ।
ਅੱਛਾ, ਨਾ ਦੱਸ।
ਐ ਆਹ ਆਬਾਦੀ ਨਹੀਂ ਗਈ ਚਾਚਾ ਇਹਦੀ, ਹਨਾ? ਆਹ ਆਬਾਦੀ ਨਹੀਂ ਗਈ ਇਹਦੀ।
ਚੱਲ ਤੂੰ ਯਾਰ ਦਸ ਹਜ਼ਾਰ ਰੁਪਏ ਦੀ ਦੱਸ।
ਆਹੋ, ਕੁੜੀ ਹੈਗੀ ਨਾਲ ਦੇ ਪਿੰਡ ਦੀ।
ਅੱਛਾ,
ਇੱਕ ਪੰਗਾ ਪੈ ਗਿਆ ਚਾਚਾ।
ਉਵੇਂ।
ਹੂੰ
ਮੈਂ ਜੇ ਸਿੱਧੀ ਗੱਲ ਦੱਸਾਂ ਵੀ ਮੈਨੂੰ ਉਹਦੇ ਨਾਲ ਹੋ ਗਿਆ ਸੀ ਚਾਚਾ ਪਿਆਰ।
ਹੂੰ
ਅੱਛਾ,
ਅੱਠਵੀਂ ਕਲਾਸ ਤੋਂ ਲੈ ਕੇ ਤੇ ਹਾਂ ਹੁਣ ਅਸੀਂ ਬਾਰ੍ਹਵੀਂ ਚੱਲੀ ਜਾਂਦੀ ਸਾਡੀ।
ਠੀਕ।
ਬਾਰ੍ਹਵੀਂ ਤੋਂ ਬਾਅਦ ਉਹਦੇ ਘਰ ਦੇ ਕਹਿੰਦੇ ਵੀ ਉਹਦਾ ਕਰਨਾ ਵਿਆਹ,
ਅੱਛਾ,
ਤੇ ਇੱਧਰ ਸਾਡੇ ਵਾਲਾ ਮੰਨਦਾ ਨਹੀਂ ਪਿਆ। ਇਹ ਆਂਦਾ ਵੀ ਪਹਿਲਾਂ ਬੀਏ ਪੂਰੀ ਕਰ ਲੈ, ਕਹਿੰਦਾ ਤੇਰਾ ਫੇਰ ਕਰਾਂਗੇ। ਹੁਣ ਰੌਲਾ ਚਾਚਾ ਇਹ ਆ ਵੀ ਯਾਰ ਜੇ ਮੇਰਾ ਉਹਦੇ ਨਾਲ ਵਿਆਹ ਨਾ ਹੋਇਆ ਮੈਂ ਤਾਂ ਮਰ ਜਾਊਂਗਾ।
ਹੈਂ, ਮਰ ਜਾਏਗਾ? ਐਵੇਂ ਮਰ ਜਾਏਗਾ ਤੂੰ?
ਤੂੰ ਪਹਿਲਾਂ ਤਾਂ ਗੱਲ ਸੁਣਾ ਬਈ, ਸਾਡੇ ਕੋਲੇ ਰੋਜ਼ ਹੈ ਨਾ, ਤੇ ਸਾਡੇ ਕੋਲੇ ਗੱਲ ਕਰਨਾ ਬੰਦਿਆਂ ਵਾਲੀ, ਠੀਕ ਹੈ?
ਹਾਂ, ਰੋਣਾ ਸਾਡੇ ਕੋਲੇ ਤੂੰ। ਹਾਂ,
ਉਹਨੂੰ ਤਾਂ ਦੇਵਾਂਗੇ ਸਮਝਾ ਅਸੀਂ ਤੇ ਵਿਆਹ ਬੂ ਦਾ
ਚਾਚਾ ਮੈਂ ਮੈਂ ਮੈਨੂੰ ਰੋਟੀ ਨਹੀਂ ਸਵਾਦ ਲੱਗਦੀ ਉਹਦੇ ਬਿਨਾਂ।
ਤੇ ਰੋਟੀ ਕਾਲੀ ਰੱਖ ਲਿਆ ਕਰ। ਹੁਣ ਤੈਨੂੰ ਬਹੂ ਚਾਹੀਦੀ ਹੈ
ਵਿਆਹ ਕਰਾਉਣਾ ਉਹਦੇ ਨਾਲ ਯਾਰ ਮੈਂ ਤਾਂ।
ਤੇ ਭਰਾਵਾ ਅਸੀਂ ਤਾਂ ਮਿਹਨਤ ਨਾਲ ਕਰ ਲਾਂਗੇ, ਕਹਿ ਦਿਆਂਗੇ, ਅਸੀਂ ਤਾਂ ਸੀਰੀ ਸੱਪੇ ਬੰਦੇ ਆ, ਠੀਕ ਹੈ ਨਾ?
ਮੇਰੀ ਗੱਲ। ਹਾਂ
ਤੇ ਅਗਲਾ ਕਹਿ ਦੂਗਾ ਤੁਸੀਂ ਕਿੱਧਰ, ਪਰ ਅਸੀਂ ਅਸੀਂ ਤਾਂ ਠੀਕ ਆ, ਸਾਨੂੰ ਤਾਂ ਭਰਾਵਾ ਜਿੱਥੇ ਤੂੰ ਕਹਿ ਦੇਂਗਾ ਅਸੀਂ ਤਾਂ ਤੇਰੇ ਨਾਲ ਚੱਲ ਵੜਾਂਗੇ।
ਹਾਂ,
ਰਾਤ ਨੂੰ ਕਿਹੜੇ ਰਾਤ ਨੂੰ ਚੱਲ ਵੜਦੇ ਆ। ਹੈ ਬਾਈ,
ਸਹੀ ਹੈ, ਸਹੀ ਹੈ।
ਉਹ ਕੱਢ ਕੇ ਥੋੜਾ ਲਿਆਉਣੀ ਆ। ਪੈ ਜੋ ਪੰਦਰਾਂ ਕਿੱਲੇ ਕੀ ਫੂਕਣੇ ਮੇਰੇ ਪਿਓ ਨੇ।
ਕੁੜੀ ਹੈ ਕਿਹਦੀ ਉਹ?
ਠਾੜ ਬਾੜ ਨਾ ਕਰਨਾ ਵੇ ਪੈਲਸਾਂ 'ਚ।
ਉਹ ਕੁੜੀ ਕਿਹਦੀ ਆ ਭਰਾਵਾ? ਰੌਲਾ ਕਿਉਂ ਪਾਈ ਜਾਂਦੇ?
ਤੇ ਮੈਂ ਤੈਨੂੰ ਦੱਸਦਾ, ਇਹਦੇ 'ਚ ਕੋਈ ਫਾਇਦਾ ਨਹੀਂ। ਨਾ ਮੈਰਿਜਾਂ ਅਸੀਂ ਵੀ ਕਰਾ ਕੇ ਵੇਖੀਆਂ, ਪੱਤੇ ਤੀਰ।
ਇਹ ਗੱਲ ਸੁਣ ਲੈ ਇੱਕ ਮਿੰਟ, ਇਹ ਇਹਨੇ ਲਵ ਮੈਰਿਜ ਕਰਾਈ ਸੀਗੀ ਤੇ ਨਾਲ ਦੋ ਜਵਾਕ ਵੀ ਲੈ ਕੇ ਆਈ ਸੀਗੀ।
ਛੁੰਝ ਨਾ ਕਰਾਈ ਸੀ ਲਵ ਮੈਰਿਜ। ਪੈ ਸੰਤਾਲੀ ਵੇਲੇ ਦੀਆਂ ਲਵ ਮੈਰਿਜਾਂ ਹੁੰਦੀਆਂ ਸੀਗੀਆਂ ਤੁਹਾਡੀਆਂ, ਕੁਝ ਲੱਗਦੀ
ਉਹ ਤਾਂ ਸੰਤਾਲੀ ਤੋਂ ਵੀ ਪਹਿਲਾਂ ਦੀ ਸੀ ਕਾਕਾ।
ਹਾਂ
ਮਿਰਜ਼ੇ ਸਾਹਿਬ ਨੇ ਕਿਹੜਾ ਇਸ਼ਕ ਨਹੀਂ ਕੀਤਾ ਵਾ? ਕੀ ਹੋ ਗਿਆ ਜੀ, ਅਸੀਂ ਇੱਥੇ ਵੱਟਾਂ ਛਾਂਗਦੇ ਫਿਰਦੇ ਆ ਤੇ ਸਾਨੂੰ ਸਾਰੀਆਂ ਭਵਿੱਖਬਾਣੀਆਂ ਦਾ ਪਤਾ ਹੀ ਹੈ।
ਹਾਂ
ਮਿਰਜ਼ਾ ਕਿੱਧਰ ਤੁੰਨ ਲਿਆ ਤੁਸੀਂ ਮੇਰੀ ਸਟੋਰੀ 'ਚ? ਲਾ ਦੱਸ ਯਾਰ, ਰੋਣੇ ਦਾ ਮੈਂ ਤੁਹਾਡੇ ਕੋਲ ਆਪਦੇ ਰੋਣੇ ਆਇਆ।
ਮਿਰਜ਼ਾ ਵੀ ਮਿਰਜ਼ਾ ਵੀ ਤੇਰੇ ਵਰਗਾ ਸੀ, ਜਦੋਂ ਕਹਿੰਦਾ ਮੈਂ ਵਿਆਹ ਕਰਾਉਣਾ ਇਹਦੇ ਨਾਲ, ਤੇ
ਮੇਰੇ ਵਰਗਾ ਸੀਗਾ ਮੇਰੇ, ਉਹਦਾ ਭੈਣ ਕੇ ਲੈ ਗਿਆ ਸੀ ਉਹਨਾਂ ਦੀ।
ਤੇ ਤੂੰ ਹੁਕਮ ਚਲਾਉਣਾ ਭਰਾ, ਫਿਰ ਸਾਡੀ ਰਾਏ ਥੋੜਾ ਹੀ ਲੈਣਾ ਤੂੰ।
ਹਾਂ,
ਓ ਯਾਰ ਉਹ ਨਹੀਂ ਯਾਰ ਚਾਚਾ ਕੀ ਆ ਬਈ ਤੁਸੀਂ ਤਾਂ ਗੱਲ ਪੁੱਠੇ ਪਾਸੇ ਲੈ ਗਏ ਯਾਰ, ਹੱਦ ਹੋ ਗਈ ਤੁਹਾਡੇ ਵਾਲੀ।
ਹੈਂ, ਤੂੰ ਸਾਡੇ ਤੇ ਹੁਕਮ ਚਲਾਉਣਾ। ਪੁੱਛੇ ਨਹੀਂ ਬੱਲਿਆ ਫਿਰ ਤੂੰ ਤੇ
ਇਹਦਾ ਆਪਦੇ ਬੁੜੇ ਤੋਂ ਆਪਣੇ ਵੀ ਫੋੜੇ ਪਵਾਊਗਾ ਜਾਂ।
ਉਹ ਕੀ ਚਾਚਾ ਯਾਰ ਕਿਹੜੇ ਫੋੜੇ ਪਵਾਏ, ਕਿੰਨੇ ਕੁ ਵਾਰੀ ਫੋੜੇ ਪਵਾਏ ਲੈ ਦੱਸ ਤੈਨੂੰ।
ਹਾਂ, ਜੇ ਜੇ ਉਹਨੂੰ ਜੇ ਉਹਨੂੰ ਆਪਾਂ ਸਮਝਾਵਾਂਗੇ ਤਾਂ ਉਹ ਆਪਾਂ ਨੂੰ ਕਰੂਗਾ।
ਆ
ਅਸੀਂ ਤਾਂ ਭਰਾਵਾ ਤੇਰੀ ਮਾਂ ਨੂੰ ਦੱਸ ਦਿਆਂਗੇ ਵੀ ਭਾਈ ਆਹ ਗੱਲ ਹੈ ਤੇ ਬਾਈ ਨਾਲ ਨਹੀਂ ਅਸੀਂ ਗੱਲ ਕਰਦੇ ਗੇ, ਉਹ ਆਪੇ ਸਮਝਾ ਦੂਗੀ ਉਹਨੂੰ।
ਹਾਂ ਹਾਂ, ਉਹ ਮੁੜ ਕੇ ਬਸ
ਬਾਪੂ ਨੂੰ ਮਨਾਉਣਾ ਮੇਰੇ ਨੂੰ।
ਬਾਪੂ ਨੂੰ ਮਨਾ ਬਾਪੂ ਨੂੰ ਮਨਾ ਦਿਆਂਗੇ, ਸਾਨੂੰ ਕਰਦੀ ਹੱਥ ਨੇ ਮਨਾਉਣ ਜੋਗਾ ਫਿਰ।
ਉਹ ਬਾਪੂ ਨੂੰ ਬੇਬੇ ਆਪੇ ਤੇਰੀ ਮਨਾ ਲਊਗੀ।
ਹਾਂ,
ਫਿਰ ਅਸੀਂ ਤਾਂ ਫੇਰ ਫੇਰ ਹੀ ਕਰਾਂਗੇ ਕੁਛ ਨਾ ਕੁਛ ਦਿਲ ਚ ਕਰੜਾ
ਸਹੀ ਆ,
ਐਡੇ
ਕਰਕੇ।
ਸਹੀ ਆ। ਹਾਂ
ਲਾਲਚੀ ਬੰਦੇ ਯਾਰ, ਐਡੇ ਲਾਲਚੀ ਬੰਦੇ ਤੁਸੀਂ ਮੈਂ ਤਾਂ ਪਹਿਲੀ ਵਾਰੀ ਵੇਖੇ ਯਾਰ।
ਲਾਲਚੀ ਬੰਦੇ ਨਹੀਂ ਹੁਣ ਭਰਾ ਭਰਾ ਲੈ ਦੱਸ ਯਾਰ।
ਚਾਲੀ ਸਾਲ ਹੋ ਗਏ ਸਾਡੇ ਘਰ ਦਾ ਲੂਣ ਖਾਂਦਿਆਂ ਨੂੰ ਤੇ ਹਜੇ ਕਹਿੰਦੇ ਮੈਂ ਚਾਹ ਪਾਣੀ ਜੋਗਾ ਕਰਦੀ ਸਾਨੂੰ। ਹੱਦ ਹੋ ਗਈ, ਇੱਕ ਨਿੱਕਾ ਜਿਹਾ ਕੰਮ ਕਹਿਤਾ।
ਤੇ ਉਹ ਲੂਣ ਖਾਣੇ ਤਾਂ ਤੁਹਾਡੇ ਘਰ ਦਾ ਲੂਣ ਖਾਣੇ ਤਾਂ ਸਾਲੇ ਹੁਣ ਡਾਂਗਾ ਤਾਂ ਨਹੀਂ ਖਾਣੀਆਂ ਤੁਹਾਡੇ ਬੁੜੇ ਤੋਂ।
ਹਾਂ, ਲੂਣ ਪਾਣੀ ਤਾਂ ਸਾਨੂੰ ਦੇ ਦੂਗਾ ਉਹ,
ਖਾਣੀਆਂ ਨੇ ਲੂਣ ਪਾਣੀ ਦੇ ਦੂਗਾ।
ਤੇ ਫੌੜਾ ਵਿਹਲਾ ਵਿਹੜੇ ਦੇ ਵਿੱਚ ਜ਼ਿਆਦੇ ਪਿਆ ਹੁੰਦਾ, ਉਹਨੂੰ ਕੀ ਵੇਖਣਾ।
ਮੈਨੂੰ ਨੀ ਪਤਾ ਯਾਰ, ਮੈਂ ਵਿਆਹ ਕਰਾਉਣਾ ਉਹਦੇ ਨਾਲ ਕਰਾਉਣਾ ਯਾਰ, ਮੈਨੂੰ ਨਹੀਂ ਪਤਾ, ਨਹੀਂ ਤੇ ਗੱਲ ਮੁੱਕੀ ਬਸ।
ਇਹਦਾ ਭਰਾਵਾ ਆਪਣੇ ਫੌੜੇ ਪਵਾਊਗਾ।
ਅਸੀਂ ਅਸੀਂ ਉਹਨੂੰ ਕਹਿ ਦਿੰਦੇ, ਅਸੀਂ ਕਹਿ ਦਿੰਦੇ ਬਈ ਚੱਲ ਠੀਕ ਹੈ, ਫਿਰ ਮੈਂ ਤਾਂ ਤਰਲਾ ਕਰ ਲੈਨੇ, ਹੋਰ ਫਿਰ ਕੀ ਹੈ, ਅਸੀਂ ਪੁੱਛ ਲੈਨੇ।
ਹਾਂ, ਤੇਰਾ ਕਹਿਣਾ ਪੁੱਛ ਲਾਂਗੇ ਭਾਈ, ਜੇ ਨਾ ਮੰਨ ਗਿਆ ਤਾਂ।
ਤੇ ਜੇ ਬਈ ਉਹ ਨਾ ਮੰਨੇ ਤੇ ਮੰਨਣਾ ਉਹਨੇ ਕਾਹਦਾ, ਐਡਾ ਕਲੱਕੜ ਬੰਦਾ ਯਾਰ ਉਹ ਉਹ ਕਿੱਥੇ ਮੰਨਦਾ।
ਬਾਲਾ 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 ਕਲੱਕੜ ਬੰਦਾ ਉਹ।
ਉਹਨੇ ਤਾਂ ਕਹਿ ਦੇਣਾ ਉਂਗਲੀ ਤੁਸੀਂ ਲਾਈ ਐ ਸਾਡੇ ਸ਼ੋਰ ਨੂੰ, ਭੈਣ ਚੋ ਸਾਡੇ ਵੀ ਜੁੱਤੀਆਂ ਨੂੰ ਥਾਂ ਕਰੇਗਾ ਤੂੰ।
ਹਾਂ,
ਭੈਣ ਇਹ ਕੋਈ
ਤੇ ਕੋਈ ਨਹੀਂ, ਸਮਝਾਵਾਂਗੇ, ਸਮਝਾ ਦਿਆਂਗੇ।
ਇਹਦੇ ਚ ਭੈਣ ਤੇਰੀ ਰੋਣ ਵਾਲੀ ਕਿਹੜੀ ਗੱਲ ਆ ਵੀ ਵਿਆਹ ਕਰਾਉਣਾ ਰੋਕ ਤੇ ਫਿਰ ਊਂ ਲੈ ਜਾ।
ਹਾਂ,
ਯਾਰ ਚਾਚਾ ਸਾਡੀ ਭੈਣ ਚੋ ਪੰਜਾਂ ਸਾਲਾਂ ਦੀ ਯਾਰੀ ਸਾਡੀ।
ਲੈ
ਉਹ ਦੇਖ ਤੁਹਾਨੂੰ ਫੇਰ ਮੇਰੇ ਮੂੰਹ ਗਾਲਾਂ ਲੈਂਦੇ, ਮਜ਼ਾਕ ਸੁੱਝਦਾ ਤੁਹਾਨੂੰ ਤਾਂ।
ਤੇ ਫਿਰ ਤੇ ਫਿਰ ਬਈ ਸਾਨੂੰ ਤਾਂ ਹੁਣ ਕੀ, ਸਾਡੇ 'ਚ ਕੀ ਇਹ ਗੱਲ ਕਰਾਂਗੇ ਅਸੀਂ ਇਸ ਗੱਲ 'ਚ।
ਸਾਡਾ ਕੋਈ ਸਾਡਾ ਇਹਦੇ ਚ ਕੀ ਕਸੂਰ ਆ ਯਾਰ ਦੱਸ।
ਹਾਂ,
ਤੇ ਭੈ ਤੁਸੀਂ ਮੈਂ ਹੌਸਲਾ ਦਿਓ ਮਾੜਾ ਮੋਟਾ, ਮੈਂ ਤੁਸੀਂ ਤਾਂ ਉਲਟਾ ਮੇਰੇ ਉਹ ਕਿ ਸਾਡੇ ਤਾਂ ਕਿਤੇ ਸਾਡੇ ਫੋੜੇ ਪੈਣਗੇ, ਕਿਤੇ ਸਾਡੇ ਐ ਫਿਰ ਤੁਹਾਨੂੰ ਗੋਲੀ ਨਾ ਮਾਰ ਦੂੰ ਤੁਹਾਨੂੰ ਇੱਥੇ।
ਤੇ ਹੁਣ ਜੇ ਅਸੀਂ ਤੈਨੂੰ ਦਿੱਤਾ ਹੀ ਤਾਂ ਕਹਿੰਦੇ ਤੇਰੇ ਨਾਲ ਚੱਲ ਵੜਦੇ।
ਆਹ, ਬਾਈ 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 ਲਾਈਏ।
ਉਹ ਬਈ ਉਹ ਬਹੁਤ ਕਲੱਕੜ ਬੰਦਾ, ਵੀ ਕਲੱਕੜ ਬੰਦਾ ਨਹੀਂ।
ਤੇ ਤੇਰਾ ਪਿਓ ਤੇ ਤੂੰ ਕਿਉਂ ਨਹੀਂ ਪੁੱਛਦਾ ਉਹਨੂੰ, ਸਾਨੂੰ ਕਿਉਂ ਮੂਹਰੇ ਕਰਦਾ?
ਹਾਂ, ਤੂੰ ਪੁੱਛ ਉਹਨੂੰ।
ਜੇ ਮੇਰੀ ਜੇ ਇੰਨੀ ਹਿੰਮਤ ਹੁੰਦੀ ਨਾ, ਮੇਰੀ ਇੰਨੀ ਹਿੰਮਤ ਹੁੰਦੀ ਤਾਂ ਉਹਨੂੰ ਫਿਰ ਘਰੇ ਬਿਠਾਈ ਹੁੰਦੀ ਵਿਆਹ ਕੇ।
ਤੇ ਫਿਰ ਵਿਆਹ ਤੋਂ ਬਾਅਦ ਜੇ ਉਹ ਭੱਜਣ ਲੱਗੀ ਕਿਸੇ ਪਾਸੇ ਤੇ ਫੇਰ
ਉਹ ਯਾਰ ਗੱਲ ਸੁਣ ਲੈ ਚਾਚਾ, ਬਾਹਲੀਆਂ ਗੱਲਾਂ ਦਾ ਮੈਨੂੰ ਪਤਾ ਨਹੀਂ, ਗੱਲ ਮੁੱਕਦੀ ਏ ਆ। ਮੇਰੀ ਤਾਂ ਉਮਰ ਹੈਗੀ ਅਜੇ ਪੱਚੀ ਸਾਲ ਤੇ ਤੁਹਾਨੂੰ ਹਾਣੋ ਹਾਣੀ ਜਿਹੀਆਂ ਉਹਦੀ ਤਾਂ।
ਉਹਦੀ ਕਿੰਨੀ ਹੈ?
ਮੇਰੀ ਉਮਰ ਹੈਗੀ ਪੱਚੀ ਸਾਲ ਤੇ ਤੁਹਾਨੂੰ ਇਹ ਸਾਡੇ ਇੱਥੇ ਕ- ਆਪਣੇ ਸੀਰੀ ਲੱਗਣ ਹੋ ਗਏ ਤੁਹਾਡੇ ਚਾਲੀ ਸਾਲ ਦੇ ਕਰੀਬ। ਤੇ ਹੁਣ ਤਾਂ ਆਪੇ ਦੱਸੋ ਵੀ ਮੈਂ ਬਾਪੂ ਨੂੰ ਪਹਿਲਾਂ ਜਾਣਦਾ ਕਿ ਤੁਸੀਂ ਮੇਰੇ ਬਾਪੂ ਨੂੰ ਪੁਰਾਣੇ ਜਾਣਦੇ ਹੋ?
ਉਹ ਤਾਂ ਫਿਰ ਜਾਣਦੇ ਆ ਤਾਂ ਸਾਲਿਆ ਤਾਂ ਹੀ ਅਸੀਂ ਕਹੀ ਜਾਂਦੇ ਆ, ਤਾਂ ਹੀ ਕਹੀ ਜਾਂਦੇ ਆ ਵੀ ਬੰਦਾ ਖਰਾਬ ਆ ਉਹ।
ਹਾਂ ਹਾਂ
ਹੋਰ ਕਿਵੇਂ ਕਹਿਣੇ ਆ?
ਤੇ ਤੁਸੀਂ ਬੋਤਲਾਂ ਬੋਤਲਾਂ ਵਾਲੀ ਗੱਲ ਕਿਹੜੇ ਪਾਸੇ ਗਈ ਫਿਰ, ਲੈ ਦੱਸ।
ਬੋਤਲ ਵਾਲੇ ਤੇ ਫਿਰ ਫਿਰ ਕਰਨਾ ਤੂੰ ਵਿਆਹ ਤੇ ਹੁਣ ਪੈਗ ਨਾ ਚਲਾਏਗਾ ਉੱਥੇ।
ਓਏ ਵਿਆਹ ਦੇ ਵਿੱਚ ਤਾਂ ਨਵਾ ਦੂੰਗਾ ਤੁਹਾਨੂੰ, ਦਾਰੂ ਦੇ ਡਰਮ ਵਿੱਚ ਗੋਤੇ ਦਵਾ ਦੂੰ, ਹੋਰ ਦੱਸੋ। ਪਰ ਊਂ ਨਹੀਂ ਗੋਤੇ ਦਵਾਉਂ, ਮਤਲਬ ਆਪਦੇ ਵਿਆਹ ਦੇ ਵਿੱਚ ਹੀ ਜਦੋਂ ਪੂਰੇ ਚਾਚਾ ਸੋਚ ਐ ਤੇਰੇ ਕੋਟ ਪੈਂਟ ਪਾਉਣਾ, ਤੇਰੇ ਕੋਟ ਪੈਂਟ
ਉਹ ਜਦੋਂ ਤੂੰ ਆਹੋ ਤੇ ਹਾੜ ਦੇ ਮਹੀਨੇ ਕੋਟ ਪੈਂਟ ਪਵਾ ਦੇ ਸਾਡੇ, ਠੀਕ ਹੈ।
ਹਾਂ
ਹਾੜ ਦੇ ਮਹੀਨੇ ਚ ਨਾ ਕੋਟ ਪੈਂਟ ਆਪਾਂ ਵਿਆਹ ਉਹੋ ਜਿਹੇ ਸੀਜ਼ਨ 'ਚ ਰੱਖਾਂਗੇ। ਚੜ੍ਹਦੇ ਸਿਆਲ ਤੈਨੂੰ ਮਿੱਠੀਏ ਮਿੱਤਰਾਂ ਵਿਆਹ ਕੇ ਲੈ ਜਾਣਾ ਨੀ।
ਲੈ ਡੀਜੇ ਵੀ ਲਾਤਾ ਇਹਨੇ ਤਾਂ।
ਡੀਜੇ ਲੈ ਤੇ ਹੋਰ ਤੇਰੇ ਕਿਹੜਾ ਦਾ ਹੋਰ ਉਹ ਮਲ ਪੰਪ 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 ਉਹ ਤੇ ਵਿਆਹ ਕੇ ਲਿਆਉਣੀ ਆ।
ਓਏ ਭਰਾਵਾ ਤੂੰ ਸਾਨੂੰ ਦੱਸ, ਸਾਨੂੰ ਕਿ ਸਿਆਪੇ ਨੂੰ ਫੜਾਇਆ, ਰਾਤ ਨੂੰ ਸਾਡੀ ਪਾਣੀ ਦੀ ਵਾਰੀ ਹੈ, ਘੰਟਾ ਸੀ ਮਾੜਾ ਜਿਹਾ ਢੂਹੀ ਸਿੱਧੀ ਕਰਨੀ ਸੀਗੀ।
ਹਾਂ,
ਉਹ ਮੈਨੂੰ ਵਰਾਗ ਉੱਠਦਾ ਓਏ, ਵਰਾਗ ਉੱਠਦਾ ਮੈਨੂੰ ਉਹਦਾ ਇੱਕਦਮ ਓਏ।
ਲੈ ਇਹ ਜਵਾਨੀ ਨਾ ਜਵਾਨੀ ਚਾਰ ਕੁ ਦਿਨ ਭੇਡ ਦੇ ਲੇਲੇ ਤੇ ਵੀ ਆਈ ਸੀ, ਤੇ ਉਦੋਂ ਮੇਰਾ ਸਾਲਾ ਨਿਵਾਂ ਤੇ ਹੋ ਹੋ ਕੇ ਖੇਡਦਾ ਹੀ ਖੂਦੀਆਂ ਤੇ।
ਫਿਰ ਇੱਕ ਰਾ- ਇੱਕ ਵਾਰੀ ਜਾ ਵੜਾ ਫਿਰ। ਹਾਂ
ਓਏ ਚਾਰ ਦਿਨ ਹੀ ਆ ਜਾਏ ਮੇਰੇ ਤੇ, ਮੈਂ ਕਦੋਂ ਕਹਿਣਾ ਭੈਣ ਚੋ ਵਿਆਹ ਤੇ ਕਰਾਓ, ਉੱਡ ਜੂ ਕਿਸੇ ਪਾਸੇ ਲੈ ਜਾਣੀ।
ਹਾਂ,
ਤੇ ਤੂੰ ਪਹਿਲਾਂ ਹੀ ਲੈ ਕੇ ਉੱਡ ਜਾ, ਬਾਅਦ ਚ ਅਸੀਂ ਤੇਰੇ ਪਿਓ ਨੂੰ ਸਮਝਾ ਦਿਆਂਗੇ।
ਭਾਜਾ ਫਿਰ। ਹਾਂ
ਉਹ ਫੇਰ ਤੁਸੀਂ ਮੈਨੂੰ ਐ ਮਿਹਣੇ ਮਾਰਨੇ ਵੀ ਤੂੰ ਕਦਰਾ ਸਾਡੇ ਕੋਲ ਗੱਲ ਤੇ ਕਰਦਾ ਕਿ ਨਾ ਕਰਤੂਤ ਕਰਨ ਤੋਂ ਪਹਿਲਾਂ। ਹੁਣ ਮੈਂ ਤੁਹਾਡੇ ਕੋਲ ਗੱਲ ਕੀਤੀ ਆ ਤੇ ਤੁਸੀਂ ਹੁਣ
ਫਿਰ ਹਾਂ
ਚੱਲ ਫਿਰ ਹੁਣ ਸਾਨੂੰ ਟਾਈਮ ਤਾਂ ਦੇ ਦੇ।
ਨਹੀਂ ਟਾਈਮ ਨਹੀਂ ਦੇਣਾ।
ਲੈ
ਨਾ ਤੇ ਫਿਰ ਟਾਈਮ
ਅੱਜ ਸ਼ਾਮ ਤੱਕ, ਸ਼ਾਮ ਤੱਕ ਮੈਂ ਟਾਈਮ ਦਿੱਤੀ ਬੈਠਾ ਉਹਨੂੰ ਅਗਲੀ ਨੂੰ, ਸ਼ਾਮ ਤੋਂ ਪਹਿਲਾਂ ਉਹਨੂੰ ਦੱਸਣਾ ਕੁਝ ਹਾਣਾ ਮੈਂ।
ਨਾ
ਚੱਲ ਕਹਿ ਦੀ ਫਿਰ ਉਹਨੂੰ, ਕਹਿ ਆ ਜਾਂਗੇ, ਵਿਆਹ ਪੱਕਾ ਸਾਡਾ।
ਸ਼ਾਮ ਤੋਂ ਪਹਿਲਾਂ ਅੱਜ ਬਾਪੂ ਤੋਂ ਹਾਣਾ ਕਰਕੇ ਦੱਸੋ। ਮੈਂ ਉਹਨਾਂ ਚਿਰ ਘਰੇ ਨਹੀਂ ਵੜਨਾ, ਕਿਤੇ ਸਿੱਧੀ ਮੇਰੇ ਤੇ ਦਨਾਲੀ ਲੱਗੀ ਹੋਵੇ ਮੱਥੇ ਨੂੰ, ਠੀਕ ਆ ਨਾ?
ਚੱਲ
ਲੈ
ਚੱਲ ਪੁੱਛ ਲਾਂਗੇ,
ਮੈਨੂੰ ਫੋਨ ਕਰਨਾ ਹੋਊਗਾ ਪੁੱਛ ਕੇ ਵੀ ਕਿ ਉਹਦਾ ਰਿਐਕਸ਼ਨ ਕੀ ਆ, ਉਸ ਹਿਸਾਬ ਨਾਲ ਘਰੇ ਵੜੂੰਗਾ ਫਿਰ ਮੈਂ।
ਚੱਲ ਪੁੱਛ ਲਾਂਗੇ।
ਲੈ ਦੱਸ ਯਾਰ, ਤੈਨੂੰ ਤਾਂ ਦਨਾਲੀ ਤੇ ਡਰ ਲੱਗਦਾ ਤਾਂ ਸਾਡੀ ਢੂਈ ਪਾੜਦੇ ਹੋ। ਲੈ ਤੇ ਤੂੰ ਤੂੰ ਸਾਲਾ ਤੂੰ ਨਹੀਂ ਦਨਾਲੀ ਦੇ ਮੂਹਰੇ ਹੁੰਦਾ ਗਾ।
ਹਾਂ ਵੇਖ ਲਾ
ਲੈ ਦੱਸ ਯਾਰ।
ਓ ਮੈਨੂੰ ਫਰਾਕ ਉੱਠਦਾ ਓਏ, ਮੇਰਾ ਵਿਆਹ ਕਰਾ ਦੋ ਓਏ।
ਗੋਲੀਆਂ ਆਪਾਂ ਮਰ ਮਰਾਂਗੇ।
ਓ ਮੈਂ ਮਰ ਜੂੰਗਾ ਚਾਚਾ, ਮੇਰਾ ਵਿਆਹ ਕਰਾ ਦਿਓ ਉਹਦੇ ਨਾਲ ਓਏ।
ਲੈ
ਦੱਸ ਯਾਰ, ਆ ਬੜੇ ਸਿਆਪ ਬੜੇ ਸਿਆਪੇ ਨੂੰ ਫੜੇ ਆ।
ਓਏ ਤੂੰ ਇਹ ਆਪਦੀ ਚਾਚੀ ਨਾਲ ਹੀ ਕਰਾ ਲਾ।
ਹੈਂ
ਓ ਕਿਸੇ ਨਾਲ ਦਾ ਕਰਾ ਦੋ ਓਏ, ਸੌਰੀ ਸੌਰੀ ਸੌਰੀ, ਉਸੇ ਨਾਲ ਹੀ ਕਰਾ ਦੋ ਓਏ।
ਦੱਸ
ਲੈ
ਚਾਚਾ ਮੈਂ ਮਰ ਜੂ, ਜਾ ਮੇਰੇ ਬਾਪੂ ਨੂੰ ਪੁੱਛ ਕੇ ਆ।
ਇਹ ਤਾਂ ਮੇਰਾ ਸਾਲਾ ਹਲਕਿਆ ਪਿਆ।
ਚੱਲ ਆ ਯਾਰ, ਪੁੱਛ ਕੇ ਆਈਏ ਯਾਰ,
ਉਹ ਕਿਤੇ ਘਰੇ ਕਿੱਥੇ ਆ ਯਾਰ? ਉਹ
ਹਾਏ
ਘਰੇ ਨੀਗਾ।
ਘਰੇ ਹੈ ਨਹੀਂਗਾ।
ਮੇਰਾ ਵਿਆਹ ਕਰਾ ਦੋ, ਮੈਂ ਲੁੱਟਿਆ ਜਾਊ।
ਚੱਲ ਅੱਜ ਮੈਂ ਆਖਾ ਕਰਾਂਗੇ ਗੱਲ ਅਸੀਂ।
ਉਹਨੂੰ ਕਿਤੇ ਹੋਰ ਤੋਰ ਦੇਣਾ ਉਹਦੇ ਘਰਦਿਆਂ ਨੇ ਬਾਰਵੀਂ ਤੋਂ ਬਾਅਦ।
ਨਹੀਂ ਤਾਂ ਤੈਨੂੰ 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 ਮੇਰਾ ਸਾਲੇ ਤੈਨੂੰ ਹੁਣੇ ਪਤਾ ਲੱਗਿਆ, ਚਾਂ ਚੱਕ ਹੀ ਤੈਨੂੰ ਦੌਰੇ ਪੈਣ ਵਾਲੇ ਵਾਂਗੂ ਕਰੀ ਜਾਂਦਾ ਹੈ।
ਚਾਚਾ ਮੇਰਾ ਵਿਆਹ ਕਰਾ ਦੋ ਉਹਦੇ ਨਾਲ।
ਵਿਆਹ ਕਰਾ ਦੇ, ਜਿਵੇਂ ਗੁਜਰੀ ਹੁੰਦੀ ਆ ਤਾਂ ਲਿਆਉਣੀ ਹੁੰਦੀ ਹੈ।
ਉਹ ਵਿਆਹ ਕਰਾ ਦੋ
ਉਹ ਭਰਾਵਾ ਲਾ ਉਹਨੂੰ ਫੋਨ ਫਾਨ ਲਾ ਦੇ, ਉਹਨੂੰ ਕਹਿ ਇਹਨੂੰ ਪਤਾ ਨਹੀਂ ਕੀ ਹੋ ਗਿਆ, ਲੈ ਜਾ ਇਹਨੂੰ, ਕਸਰ ਕੁਸਰ ਹੋ ਗਈ ਕੋਈ।
ਓਏ, ਮੇਰਾ ਵਿਆਹ ਕਰਾ ਦੋ ਓਏ, ਮੇਰਾ ਵਿਆਹ ਕਰਾ ਦੋ ਓਏ, ਮੇਰਾ ਵਿਆਹ ਕਰਾ ਦੋ, ਮੈਂ ਮਰ ਜੂੰਗਾ ਚਾਚਾ ਉਹਦੇ ਬਿਨਾਂ।
ਲੈ ਵਿਆਹ ਕਰਾ ਦੇ ਉਹਨੂੰ। ਉਹ ਤੂੰ ਐ ਕਰ, ਗੱਲ ਸੁਣੋ ਇੱਕ ਮਿੰਟ, ਐਵੇਂ ਰੋਜ਼ ਇਹਨਾਂ ਤੇ ਤੇਰੇ ਪਿਓ ਨਾਲ ਗੱਲ ਕਰਾ ਇੱਕ ਮਿੰਟ।
ਮੇਰੇ ਕਾਲਜ ਇੱਥੇ ਵੱਸਦੀ ਆ ਮੇਰੇ ਚਾਚਾ,
ਉਹ ਤਾਂ ਮੋਬਾਈਲ ਫੜਾ, ਤੇਰੇ ਪਿਓ ਨਾਲ ਗੱਲ ਕਰਾ।
ਉਹ ਤਾਂ ਫੋਨ ਤਾਂ ਲਾ ਕੇ ਦੇ ਦੇ।
ਮੇਰੇ ਸਾਹਾਂ 'ਚ ਸਾਹ ਲੈਂਦੇ, ਫੋਨ ਨਹੀਂ ਲਾਉਣਾ ਮੈਂ ਨੀ ਮੇਰੇ ਬਾਪੂ ਨੂੰ।
ਓਏ ਓਏ ਅਸੀਂ ਉਹਨੂੰ ਪੁੱਛਦਾ ਨਹੀਂ ਜੇ ਵੀ ਕਦੋਂ ਆਏਗਾ ਤੂੰ ਘਰੇ ਭਰਾਵਾ, ਫੇਰ ਹੀ ਗੱਲ ਹੋਊਗੀ ਉਹਦੇ ਨਾਲ। ਇਹਦਾ ਪਿਓ ਤਾਂ ਕਹਿੰਦਾ ਮੇਰੀ ਮੁੱਛ ਐਂ ਹੀ ਰਹੂਗੀ ਤੇ ਮਿਲਦੀ ਏ।
ਮੁੱਛ ਦਾ ਪਿੱਛੇ ਲੈ ਗਿਆ।
ਮੁੱਛ ਤਾਂ ਲੈ ਗਿਆ ਪਿੱਛੇ ਬਈ।
ਲੈ ਫੜ ਕਰ ਗੱਲ।
ਤੂੰ ਕਰੇਗਾ।
ਤੂੰ ਕਰ।
ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਕਿਵੇਂ ਆ, ਕਦੋਂ ਆਓਗੇ? ਹਾਂ ਸੌਖਾ ਬਾਈ, ਸੌਖਾ ਬਾਈ, ਗੱਲ ਕਰਨੀ ਸੀਗੀ ਯਾਰ ਇੱਕ। ਠੀਕ ਆ ਬਾਈ, ਠੀਕ।
ਕੀ ਜਾਂਦਾ?
ਤੂੰ ਕਹਿੰਦਾ ਮੈਂ ਦੋ ਘੰਟੇ ਨੂੰ ਆਏਗਾ।
ਠੀਕ।
ਇੱਥੇ ਹੋਊਗਾ?
ਘਰੇ ਆਊਗਾ, ਬਾਹਰ ਫਿਰਦਾ
ਹੈ?
ਕਰੇ ਕਰੇ।
ਘਰੇ।
ਉਹ ਇੱਥੇ ਤਾਂ ਨਹੀਂ ਕਿਹਾ, ਧਿਆਨਾ ਪੁੱਛ
ਨਹੀਂ ਨਹੀਂ ਨਹੀਂ,
ਉਹ ਦੋ ਘੰਟਿਆਂ ਨੂੰ ਘਰੇ ਆਊਗਾ
ਲੈਣਾ ਸੀ ਭਲਾ ਮੇਰੇ ਜੂਤ ਫੇਰੋਂ।
ਉਹ ਘਰੇ ਗਿਆ, ਘਰੇ ਆਊਗਾ।
ਭਰਾਵਾ, ਉਹ ਪਿੰਡ ਆਊਗਾ ਘਰੇ। ਅਸੀਂ ਕਹਿ ਦਿੰਦੇ ਆ ਇਹਨੂੰ,
ਇਹ ਮੁੰਡੇ ਨੂੰ ਭਾਈ ਅਟੈਕ ਹੋ ਜਾਊਗਾ।
ਜੇ ਤੇਰਾ ਪਿਓ ਮੰਨ ਗਿਆ ਤੇ ਗਾਂਹ ਕੁੜੀ ਵਾਲਿਆਂ ਨੂੰ ਮਨਾਉਣਾ ਮੈਨੂੰ ਨਾ ਤੇਰੇ ਵੱਸ ਦੀ ਗੱਲ ਹੈ। ਕਿਤੇ ਮੁੜ ਕੇ ਫੇਰ ਇੱਥੇ ਰੋਵੇ
ਹਾਂ ਬਸ
ਉਹ ਪਹਿਲਾਂ ਸਾਡੇ ਵਾਲਾ ਤੇ ਮਨਾਓ ਤੁਸੀਂ,
ਤਾਂ ਤੇ
ਹੁਣ ਮਨਾ ਲੈਨੇ ਆ ਬਸ।
ਬਾਕੀ ਤਾਂ ਗੱਲਾਂ ਬਾਅਦ। ਹਲਾ ਚੱਲ ਚੰਗਾ ਚਾਚਾ, ਫੋਨ ਆ ਗਿਆ। ਹਾਂ ਮਿੱਠੀ, ਹਾਂ ਪੁੱਤ ਕਿਵੇਂ ਠੀਕ ਆ?
ਚੰਗਾ।
ਲੈ ਅੱਲਾ ਮਿੱਠੀ ਦਾ ਨੰਬਰ
ਹੈ ਹੋਰ ਵਧੀਆ।
ਇਹ ਕਿਹੜੀ ਮਿੱਠੀ ਵਾੜ ਕੇ ਬਹਿ ਗਿਆ ਵੇ।
ਐਵੇਂ ਸਾਲਾ ਮਿੱਠੀਆਂ ਦਾ।
ਹਾਂ।